ਇੱਕ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਇੱਕ ਲੈਟਰ ਅਸੀਂ ਲਿਖੀ ਹੈ। ਹੜ੍ਹ ਆਏ, ਸਾਡਾ ਬਹੁਤ ਨੁਕਸਾਨ ਹੋਇਆ। ਹੁਣ ਤੱਕ ਜਿੰਨੀ ਸਾਡੀ ਨੁਕਸਾਨ ਦੀ ਪੂਰਤੀ ਹੈ, ਉਹ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਕਰ ਰਹੇ ਆ, ਪਰ ਸੈਂਟਰ ਗਵਰਨਮੈਂਟ ਵੱਲੋਂ ਸਾਨੂੰ ਕੋਈ ਮਦਦ ਨਹੀਂ ਆ ਰਹੀ। ਸੈਂਟਰ ਗਵਰਨਮੈਂਟ ਨੇ ਨਾ ਸਾਨੂੰ ਉਹ ਪੈਸੇ ਹੀ ਦਿੱਤੇ ਜਿਹੜੇ ਹੜ੍ਹਾਂ ਦੇ ਵਿੱਚ ਉਹਨਾਂ ਨੇ ਅਨਾਉਂਸ ਕੀਤੇ ਸੀਗੇ, ਤੇ ਨਾ ਸਾਨੂੰ ਉਸ ਤੋਂ ਇਲਾਵਾ ਕੋਈ ਹੋਰ ਸਹੂਲਤ ਆਈ, ਕਿਉਂਕਿ ਅਸੀਂ ਉਹ ਲੋਕ ਹੈ ਜਿਹੜੇ ਦੇਸ਼ ਦੀ ਵੰਡ ਤੋਂ ਲੈ ਕੇ ਪੈਂਹਠ, ਇਕਹੱਤਰ, ਕਾਰਗਲ, ਹੁਣੇ ਸੰਧੂਰ ਦੀ ਜਿਹੜੀਆਂ ਜੰਗਾਂ ਹੋਈਆਂ, ਇਹਦੇ ਵਿੱਚ ਅਸੀਂ ਬੜਾ ਵੱਡਾ ਸੰਤਾਪ ਜਿਹੜਾ ਭੋਗਿਆ। ਸਭ ਬਰਬਾਦ ਹੋ ਜਾਂਦੇ, ਸਾਡੇ ਨਹਿਰਾਂ ਦੇ ਕੰਢੇ, ਸੜਕਾਂ ਸਭ ਬਰਬਾਦ ਹੋ ਜਾਂਦੀਆਂ। ਉਹਦੇ 'ਚ ਕੇਂਦਰ ਸਰਕਾਰ ਕੋਈ ਸਹਿਯੋਗ ਨਹੀਂ ਕਰ ਰਹੀ। ਪਾਰਟੀ ਵੱਲੋਂ ਜਿਹੜਾ ਨਵਾਂ ਜ਼ਿੰਮੇਵਾਰੀ ਦਿੱਤੀ ਹੈ ਮੁੱਖ ਬੁਲਾਰੇ ਦੀ, ਚੀਫ ਸਪੋਕਸਮੈਨ ਦੀ, ਉਹਦੇ ਲਈ ਤੁਹਾਨੂੰ ਮਿਲਣਾ ਸੀਗਾ, ਮਿਲੇ ਆਪਾਂ। ਅੱਗੇ ਵੀ ਆਪਾਂ ਸਾਰੇ ਜਣੇ ਟੀਮ ਵਰਕ ਕਰਾਂਗੇ ਔਰ ਸਰਕਾਰ ਦੀਆਂ ਜਿਹੜੀਆਂ ਲੋਕ ਪੱਖੀ ਪਾਲਿਸੀਜ਼ ਦਾ ਉਹਦਾ ਪ੍ਰਚਾਰ ਜਿਹੜਾ ਲੋਕਾਂ ਤੱਕ ਪਹੁੰਚਾਉਣਾ ਜਿਹੜਾ ਉਹ ਤੁਹਾਡੇ ਤੋਂ ਬਿਨਾਂ ਬਹੁਤ ਮੁਸ਼ਕਲ ਹੈ। ਉਹ ਆਪਾਂ ਮਤਲਬ ਜਿਹੜਾ ਇਕੱਠੇ ਟੀਮ ਵਰਕ ਜਿਹੜਾ ਕਰਾਂਗੇ। ਇੱਕ ਬਸ ਤੁਹਾਨੂੰ ਥੋੜ੍ਹੀ ਬੇਨਤੀ ਕਰਨੀ ਆ। ਇੱਕ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਇੱਕ ਲੈਟਰ ਅਸੀਂ ਲਿਖੀ ਹੈ। ਮੇਰੇ ਨਾਲ ਸਾਡੇ ਮਾਰਕੀਟ ਕਮੇਟੀ ਅਜਨਾਲਾ ਦੇ ਚੇਅਰਮੈਨ ਸਾਹਿਬ ਬੱਬੂ ਚੇਤਨਪੁਰਾ ਜੀ, ਪੱਟੀ ਸਾਹਿਬ, ਸਾਡੇ ਮੀਡੀਆ ਦੇ ਮਾਝੇ ਦੇ ਇੰਚਾਰਜ ਔਰ ਬਾਰਡਰ ਏਰੀਏ ਦੇ ਸਾਡੇ ਸਾਰੇ ਸਰਪੰਚ ਸਾਹਿਬ ਜਿਹੜੇ ਖੜ੍ਹੇ ਆ, ਜਿਹੜੇ ਬਿਲਕੁਲ ਬਾਰਡਰ ਦੇ ਉੱਤੇ ਰਹਿੰਦੇ ਆ ਔਰ ਜਿਨ੍ਹਾਂ ਦਾ ਐਤਕਾਂ ਹੜ੍ਹਾਂ ਦੇ ਵਿੱਚ ਬਹੁਤ ਨੁਕਸਾਨ ਹੋਇਆ। ਇੱਕ ਸੈਂਟਰ ਗੌਰਮੈਂਟ ਦਾ ਜਿਹੜਾ ਬਹੁਤ ਪੁਰਾਣਾ ਪ੍ਰੋਗਰਾਮ ਸੀ, Border Area Development Programme B A D P, ਇਹਦੇ ਇੱਕ ਫੰਡ ਜਿਹੜੇ ਆ ਉਹ ਬਾਰਡਰ ਏਰੀਏ ਦੇ ਡਿਵੈਲਪਮੈਂਟ ਵਾਸਤੇ ਆਉਂਦੇ ਸੀਗੇ। ਉਹ ਫੰਡ ਉੱਨੀ ਤੋਂ ਬਾਅਦ ਉਹ ਬੰਦ ਹੋ ਗਏ ਸਾਰੇ ਦੇਸ਼ ਦੇ ਵਿੱਚ। ਸਾਰੇ ਦੇਸ਼ ਦੇ ਵਿੱਚ ਜਿਹੜੇ ਬਾਰਡਰ ਦੇ ਉੱਤੇ ਜ਼ਿਲ੍ਹੇ ਪੈਂਦੇ ਸੀ, ਬਾਰਡਰ ਦੇ ਉੱਤੇ ਜਿਹੜੇ ਇਲਾਕੇ ਪੈਂਦੇ ਸੀਗੇ, ਉੱਥੋਂ ਦੀ ਡਿਵੈਲਪਮੈਂਟ ਵਾਸਤੇ ਸੈਂਟਰ ਗੌਰਮੈਂਟ ਉਹ ਪੈਸੇ ਦਿੰਦੀ ਸੀਗੀ, ਪਰ ਉਹ ਬੰਦ ਹੋ ਗਏ। ਅਸੀਂ ਅਜਨਾਲੇ ਬਾਰਡਰ 'ਤੇ ਰਹਿੰਦੇ ਹਾਂ। ਹੜ੍ਹ ਆਏ, ਸਾਡਾ ਬਹੁਤ ਨੁਕਸਾਨ ਹੋਇਆ। ਹੁਣ ਤੱਕ ਜਿੰਨੀ ਸਾਡੀ ਨੁਕਸਾਨ ਦੀ ਪੂਰਤੀ ਹੈ, ਉਹ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਕਰ ਰਹੇ ਆ, ਪਰ ਸੈਂਟਰ ਗਵਰਨਮੈਂਟ ਵੱਲੋਂ ਸਾਨੂੰ ਕੋਈ ਮਦਦ ਨਹੀਂ ਆ ਰਹੀ। ਸੈਂਟਰ ਗਵਰਨਮੈਂਟ ਨੇ ਨਾ ਸਾਨੂੰ ਉਹ ਪੈਸੇ ਹੀ ਦਿੱਤੇ ਜਿਹੜੇ ਹੜ੍ਹਾਂ ਦੇ ਵਿੱਚ ਉਹਨਾਂ ਨੇ ਅਨਾਉਂਸ ਕੀਤੇ ਸੀਗੇ, ਤੇ ਨਾ ਸਾਨੂੰ ਉਸ ਤੋਂ ਇਲਾਵਾ ਕੋਈ ਹੋਰ ਸਹੂਲਤ ਆਈ, ਕਿਉਂਕਿ ਅਸੀਂ ਉਹ ਲੋਕ ਹੈ ਜਿਹੜੇ ਦੇਸ਼ ਦੀ ਵੰਡ ਤੋਂ ਲੈ ਕੇ ਪੈਂਹਠ, ਇਕਹੱਤਰ, ਕਾਰਗਲ, ਹੁਣੇ ਸੰਦੂਰ ਦੀ ਜਿਹੜੀਆਂ ਜੰਗਾਂ ਹੋਈਆਂ, ਇਹਦੇ ਵਿੱਚ ਅਸੀਂ ਬੜਾ ਵੱਡਾ ਸੰਤਾਪ ਜਿਹੜਾ ਭੋਗਿਆ। ਔਰ ਸਾਨੂੰ ਕਈ ਵਾਰ ਹੜ੍ਹਾਂ ਦਾ ਪਚਵੰਜਾ ਦੇ ਵਿੱਚ, ਅਠਾਸੀ ਦੇ ਵਿੱਚ, ਪਚਾਨਵੇਂ ਦੇ ਵਿੱਚ, ਤੇਈ 'ਚ, ਹੁਣ ਪੱਚੀ 'ਚ ਬਹੁਤ ਵੱਡੀ ਤਰ੍ਹਾਂ ਸਾਹਮਣਾ ਕਰਨਾ ਪਿਆ। ਸਾਡੀਆਂ ਬਹੁਤ ਜ਼ਿਆਦੀਆਂ ਮਤਲਬ ਜਿਹੜੇ ਨੁਕਸਾਨ ਨੇ ਉਹ ਬਾਰਡਰ 'ਤੇ ਹੋ ਜਾਂਦੇ ਆ ਜਦੋਂ ਹੜ੍ਹ ਆ ਜਾਂਦਾ ਤੇ ਸਾਡਾ ਬੁਨਿਆਦੀ ਢਾਂਚਾ ਜਿਹੜਾ, ਸਾਡੀਆਂ ਸਕੂਲਾਂ ਦੀਆਂ ਬਿਲਡਿੰਗ, ਸਾਡੇ ਹਸਪਤਾਲ, ਸਾਡੇ ਡੰਗਰਾਂ ਦੇ ਹਸਪੀਟਲ, ਸਾਡੀਆਂ ਰੋਡਸ, ਸਾਡੇ ਧੁੱਸੀ ਬੰਨ੍ਹ ਸਭ ਬਰਬਾਦ ਹੋ ਜਾਂਦੇ, ਸਾਡੇ ਨਹਿਰਾਂ ਦੇ ਕੰਢੇ, ਸੜਕਾਂ ਸਭ ਬਰਬਾਦ ਹੋ ਜਾਂਦੀਆਂ। ਉਹਦੇ 'ਚ ਕੇਂਦਰ ਸਰਕਾਰ ਕੋਈ ਸਹਿਯੋਗ ਨਹੀਂ ਕਰ ਰਹੀ। ਸੋ ਅੱਜ ਅਸੀਂ ਇੱਕ ਚਿੱਠੀ ਜਿਹੜੀ ਪ੍ਰਧਾਨ ਮੰਤਰੀ ਸਾਹਿਬ ਨੂੰ ਲਿਖੀ ਹੈ ਔਰ ਉਹਦੀ ਇੱਕ ਕਾਪੀ ਜਿਹੜੀ ਹੈ ਉਹ ਗ੍ਰਹਿ ਮੰਤਰੀ ਜੀ ਨੂੰ ਭੇਜੀ ਹੈ, ਇੱਕ ਕਾਪੀ punjab ਦੇ ਗਵਰਨਰ ਸਾਹਿਬ ਨੂੰ ਭੇਜੀ ਹੈ ਕਿ ਇਹ ਜਿਹੜਾ ਫੰਡ ਹੈ, ਇਹ ਜਿਹੜਾ B A D P fund ਹੈ, ਇਹਨੂੰ ਤੁਰੰਤ ਜਿਹੜਾ ਉਹ ਫਿਰ ਤੋਂ ਚਾਲੂ ਕੀਤਾ ਜਾਵੇ ਔਰ ਸਾਰੇ ਅਸੀਂ ਤਾਂ ਕਹਿੰਦੇ ਸਾਰੇ ਦੇਸ਼ 'ਚ ਬਾਰਡਰ ਦੇ ਲੋਕਾਂ ਨੂੰ ਇਹ ਸਹੂਲਤ ਜਿਹੜੀ ਦਿੱਤੀ ਜਾਵੇ। ਤੇ ਖਾਸ ਤੌਰ ਤੇ ਜਿਹੜੇ ਅਸੀਂ ਹੜ੍ਹ ਪੀੜਤ ਹੈ, ਖਾਸ ਤੌਰ ਤੇ ਸਾਡੇ ਇਲਾਕੇ ਜਿਹੜੇ ਆ ਜਿੱਥੇ ਅਸੀਂ ਬਿਲਕੁਲ ਸਰਹੱਦ ਦੇ ਉੱਤੇ ਜਦੋਂ ਵੀ ਹਿੰਦ ਪਾਕ ਤਣਾਅ ਹੁੰਦਾ ਉਹਦਾ ਅਸੀਂ ਸਾਹਮਣਾ ਕਰਦੇ ਹਾਂ। ਉਹ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਕੰਡਿਆਂ ਵਾਲੀ ਤਾਰ ਤੋਂ ਪਾਰ, ਕੰਡਿਆਂ ਵਾਲੀ ਤਾਰ ਤੋਂ ਆਰ, ਰਾਵੀ ਦਰਿਆ ਤੋਂ ਪਾਰ ਆਰ, ਉਹ ਜਿੰਨੀਆਂ ਸਾਡੀਆਂ ਸਮੱਸਿਆਵਾਂ ਆਉਂਦੀਆਂ ਉਹ ਸਾਡੀਆਂ ਸਮੱਸਿਆਵਾਂ ਸੈਂਟਰ ਗੌਰਮੈਂਟ ਦੇ ਨਾਲ ਰਿਲੇਟਡ ਨੇ। ਤੇ ਜੇ ਉਹ ਇਹ ਸਾਨੂੰ ਫੰਡ ਜਾਰੀ ਕਰ ਦੇਣ ਤੇ ਸਾਡੇ ਬਾਰਡਰ ਏਰੀਆ ਦੀ ਬਹੁਤ ਸਾਰੀ ਡਿਵੈਲਪਮੈਂਟ ਹੋ ਸਕਦੀ ਹੈ। ਜਿੱਦਾਂ punjab ਸਰਕਾਰ, punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਡੀ ਮਦਦ ਕੀਤੀ ਔਰ ਮਦਦ ਕਰ ਰਹੇ, ਜੇ ਸੈਂਟਰ ਗੌਰਮੈਂਟ ਵੀ ਮਦਦ ਕਰਦੇ, ਅਸੀਂ ਉਹਨਾਂ ਕੋਲ ਕੋਈ ਹੋਰ ਨਹੀਂ ਚਾਹੁੰਦੇ। ਉਹਨਾਂ ਨੇ ਨਹੀਂ ਦਿੱਤੇ ਸਾਨੂੰ ਹੜ੍ਹਾਂ ਦੇ ਪੈਸੇ, ਚਲੋ ਨਹੀਂ ਦਿੱਤੇ, ਪਰ ਇਹ ਜਿਹੜਾ ਫੰਡ ਬਹੁਤ ਪੁਰਾਣਾ, ਇਹ ਫੰਡ ਜਿਹੜਾ ਮਤਲਬ ਤੁਸੀਂ ਦੇਖੋ ਵੀਹ ਸੌ ਚੌਦਾਂ ਤੋਂ ਮਤਲਬ ਚੱਲਦਾ ਰਿਹਾ, ਉੱਨੀ ਤੱਕ, ਵੀਹ ਤੱਕ ਇਹ ਫੰਡ ਜਿਹੜਾ ਮਨਜ਼ੂਰ ਹੋਇਆ। ਵੀਹ ਦੇ ਵਿੱਚ ਵੀ ਅੱਠ ਸੌ ਪੱਚੀ ਕਰੋੜ ਰੁਪਈਆ ਜਿਹੜਾ ਇਹ ਦੇਸ਼ ਦੇ ਬਾਰਡਰ ਏਰੀਆ ਵਾਸਤੇ ਮਨਜ਼ੂਰ ਹੋਇਆ, ਪਰ ਦਿੱਤਾ ਨਹੀਂ ਗਿਆ। ਉਹਦੇ ਤੋਂ ਬਾਅਦ ਇੱਕ ਵੀ ਪੈਸਾ ਪੂਰੇ ਦੇਸ਼ ਵਿੱਚ ਨਾ punjab ਵਿੱਚ ਨਾ ਸਾਨੂੰ ਅਜਨਾਲੇ ਵਾਲਿਆਂ ਨੂੰ ਜਾਂ punjab ਦੇ ਬਾਰਡਰ 'ਚ ਦੇਖੋ ਕਿੰਨਾ ਨੁਕਸਾਨ ਹੋਇਆ ਸਾਰਾ ਬਾਰਡਰ ਦੇ ਉੱਤੇ। ਪਠਾਨਕੋਟ, ਪਠਾਨਕੋਟ ਤੋਂ ਥੱਲੇ ਭੋਆ, ਦੀਨਾਨਗਰ, ਗੁਰਦਾਸਪੁਰ, ਡੇਰਾ ਬਾਬਾ ਨਾਨਕ, ਅਜਨਾਲਾ, ਕਿੰਨਾ ਹੜ੍ਹਾਂ ਨੇ ਸਾਡਾ ਨੁਕਸਾਨ ਕੀਤਾ ਤੇ ਅਸੀਂ ਚਾਹੁੰਦੇ ਹਾਂ ਕਿ ਜਿੱਦਾਂ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਸਾਡੀ ਮਦਦ ਕਰ ਰਹੀ ਹੈ, ਬਾਰਡਰ ਦੇ ਲੋਕਾਂ ਦੀ ਮਦਦ ਕਰ ਰਹੀ ਹੈ, ਇੱਦਾਂ ਸੈਂਟਰ ਗੌਰਮੈਂਟ ਵੀ ਸਾਡੀ ਮਦਦ ਕਰੇ, ਸੈਂਟਰ ਗੌਰਮੈਂਟ ਵੀ ਸਾਨੂੰ ਇਹ ਫੰਡ ਦੇਵੇ ਤਾਂ ਜੋ ਅਸੀਂ ਆਪਣੇ ਏਰੀਏ ਦਾ ਬੁਨਿਆਦੀ ਢਾਂਚਾ ਜਿਹੜਾ ਉਹ ਠੀਕ ਕਰ ਸਕੀਏ। ਇਹ ਮੈਂ ਤੁਹਾਡੇ ਥਰੂ ਜਿਹੜਾ ਉਹ ਸੈਂਟਰ ਗੌਰਮੈਂਟ ਨੂੰ ਅੱਜ ਅਸੀਂ ਇਹ ਚਿੱਠੀ ਜਿਹੜੀ ਆ ਜਾਰੀ ਕੀਤੀ ਹੈ, ਤੁਹਾਡੇ ਰਾਹੀਂ ਵੀ ਭੇਜ ਰਹੇ ਹਾਂ, ਈਮੇਲ ਵੀ ਕਰ ਰਹੇ ਹਾਂ, ਸਪੀਡ ਪੋਸਟ ਵੀ ਕਰ ਰਹੇ ਹਾਂ ਔਰ ਅਗਲੇ ਦਿਨਾਂ 'ਚ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੇ ਸਾਡੇ ਬਾਰਡਰ ਦੇ ਸਰਪੰਚ ਨੇ ਇਹਨਾਂ ਨੂੰ ਨਾਲ ਲੈ ਕੇ ਪੰਜਾਬ ਦੇ ਗਵਰਨਰ ਨੂੰ ਮਿਲਾਂਗੇ ਔਰ ਗਵਰਨਰ ਸਾਹਿਬ ਨੂੰ ਕਹਾਂਗੇ ਕਿ ਸਾਨੂੰ ਇਹ ਫੰਡ ਜਿਹੜਾ ਉਹ ਸੈਂਟਰ ਗੌਰਮੈਂਟ ਕੋਲ ਲੈ ਕੇ ਦਿਓ। ਇਸ ਕਰਕੇ ਮੈਂ ਤੁਹਾਨੂੰ ਜਿਹੜੀ ਇਹ ਖੇਚਲ ਦਿੱਤੀ ਇਸ ਵੇਲੇ, ਤੁਹਾਡਾ ਸਾਰਿਆਂ ਦਾ ਇਸ ਵੇਲੇ ਟਾਈਮ ਕੱਢ ਕੇ ਆਉਣ 'ਤੇ ਬਹੁਤ ਬਹੁਤ ਧੰਨਵਾਦ। ਤੁਸੀਂ ਅੱਜ ਦੋ ਵਾਰ ਆਪਾਂ ਦਿਹਾੜੀ ਦੇ ਮਿਲੇ ਹਾਂ, ਬਹੁਤ ਵਧੀਆ ਲੱਗਾ, ਬਹੁਤ ਚੰਗਾ ਲੱਗਾ। ਸੋ ਇਹ ਸਾਡਾ ਮਸਲਾ ਜਿਹੜਾ ਤੁਸੀਂ ਚੰਗੀ ਤਰ੍ਹਾਂ ਬਹਾਲ ਦੋਗੇ ਤੇ ਸਾਡੇ ਬਾਰਡਰ ਦੇ ਲੋਕਾਂ ਦਾ, ਜਿਹੜੇ ਸਰਪੰਚ ਖਲੋਤੇ ਪਿੱਛੇ ਜਿਨ੍ਹਾਂ ਦੇ ਸਾਰੇ ਪਿੰਡ ਬਰਬਾਦ ਹੋ ਗਿਆ, ਉਹਦੇ ਲਈ ਬੜਾ ਸਹਾਈ ਹੋਊਗਾ। ਇੰਨਾ ਹੀ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ।
ਧਾਲੀਵਾਲ ਸਾਹਿਬ, ਲੱਗਦਾ ਕਿ ਕੇਂਦਰ ਸਰਕਾਰ ਨੂੰ ਜਿਹੜੀ ਚਿੱਠੀ ਲਿਖੀ ਆ, ਰਾਹਤ ਮਿਲੂਗੀ ਕੁਛ ਨਾ ਕੁਛ?
ਨਹੀਂ, ਦੇਖੋ, ਇਹ ਇਕੱਲੀ ਕੋਈ ਅਜਨਾਲੇ ਵਾਸਤੇ ਨਹੀਂ, ਕੱਲੀ ਪੰਜਾਬ ਦੇ ਮਤਲਬ ਇਹ ਬਾਰਡਰ ਵਾਸਤੇ ਨਹੀਂ, ਇਹ ਤਾਂ ਪੂਰੇ ਦੇਸ਼ ਵਾਸਤੇ ਹੈ।
ਜੀ ਜੀ
ਪਰ ਅਸੀਂ ਕਿਉਂਕਿ ਐਤਕਾਂ ਹੜ੍ਹਾਂ ਨਾਲ ਪੀੜਤ ਹੋ ਗਏ ਹਾਂ, ਸਾਨੂੰ ਵੱਧ ਮਹਿਸੂਸ ਹੁੰਦਾ ਕਿ ਜੇ ਸਾਨੂੰ ਫੰਡ ਮਿਲ ਜੇ, ਜੇ ਸਾਨੂੰ ਪੈਸੇ ਮਿਲ ਜਾਣ, ਜਿੱਦਾਂ ਸਾਨੂੰ ਪੰਜਾਬ ਸਰਕਾਰ ਦੇ ਰਹੀ ਹੈ, ਜੇ ਇੱਦਾਂ ਸੈਂਟਰ ਗੌਰਮੈਂਟ ਵੀ ਇਹ ਫੰਡ ਦੁਬਾਰਾ ਚਾਲੂ ਕਰ ਦੇ ਤੇ ਸਾਡਾ ਸਰ ਜਿਹੜਾ ਬੁਨਿਆਦੀ ਢਾਂਚਾ, ਸਾਡੀਆਂ ਰੋਡਸ, ਸਾਡੀਆਂ ਸਕੂਲਾਂ ਦੀਆਂ ਬਿਲਡਿੰਗ, ਸਾਡੇ ਹਸਪੀਟਲ ਜਿਹੜੇ ਆ ਉਹ ਵਧੀਆ ਢੰਗ ਨਾਲ ਬਣ ਸਕਦੇ।
ਲੱਗਦਾ ਕਿ ਐਮਪੀ ਨੂੰ ਵੀ ਲਿਖਣਾ ਚਾਹੀਦਾ ਜੀ ਉੱਪਰ?
ਹਾਂਜੀ,
ਐਮਪੀ ਜੀ ਦਾ ਗੁਰਜੀਤ ਸਿੰਘ ਗੋਜਲ, ਉਹਨਾਂ ਨੂੰ ਵੀ ਲਿਖਣਾ ਚਾਹੀਦਾ?
ਨਹੀਂ, ਸਭ ਨੂੰ ਲਿਖਣਾ ਚਾਹੀਦਾ। ਕਿਉਂ ਨਹੀਂ ਲਿਖਣਾ ਚਾਹੀਦਾ ਜੀ? ਉਹਨਾਂ ਵੀ ਬਾਰਡਰ ਦੇ ਲੋਕਾਂ ਦੀਆਂ ਵੋਟਾਂ ਲਈਆਂ, ਉਹਨਾਂ ਨੂੰ ਵੀ ਲਿਖਣਾ ਚਾਹੀਦਾ, ਸਭ ਨੂੰ ਲਿਖਣਾ ਚਾਹੀਦਾ।
ਜੀ। ਧਾਲੀਵਾਲ ਸਾਹਿਬ,
ਦੋ ਹਜ਼ਾਰ ਵੀਹ ਤੋਂ ਬੰਦ ਹੋਇਆ ਸਰ?
ਇਹ ਦੋ ਹਜ਼ਾਰ ਵੀਹ ਤੋਂ ਬੰਦ ਹੋ ਗਿਆ।
ਉਸ ਤੋਂ ਪਹਿਲਾਂ ਕਿੰਨੇ ਫੰਡ ਆਉਂਦੇ ਸੀ? ਹਰ ਪਿੰਡ ਨੂੰ ਆਉਂਦੇ ਸੀ?
ਇਹ ਇਹ ਮਤਲਬ ਜਿਹੜਾ ਨਾ ਮਤਲਬ ਟੋਟਲ ਮੇਰੇ ਕੋਲ ਸਾਰੇ ਦੇਸ਼ ਦਾ ਆ ਵੀ ਕਿਸੇ ਵਾਰ ਅੱਠ ਸੌ ਆਇਆ, ਕਿਸੇ ਵਾਰ ਨੌ ਸੌ ਨੱਬੇ ਆਇਆ, ਕਿਸੇ ਵਾਰ ਇੱਕ ਹਜ਼ਾਰ ਪੰਦਰਾਂ ਕਰੋੜ ਆਇਆ, ਕਦੀ ਗਿਆਰਾਂ ਸੌ ਕਰੋੜ ਆਇਆ, ਕਦੀ ਸੱਤ ਸੌ ਸੱਤਰ ਕਰੋੜ ਆਇਆ, ਅੱਠ ਸੌ ਪੱਚੀ ਕਰੋੜ ਆਇਆ। ਉਹ ਜਿੱਦਾਂ ਜਿੱਦਾਂ ਮਤਲਬ ਕੰਮਾਂ ਦਾ ਐਸਟੀਮੇਟ ਬਣ ਕੇ ਚੱਲ ਜਾਂਦਾ। ਮੰਨ ਲਓ ਕਿ ਉਹਨਾਂ ਨੇ ਅੰਮ੍ਰਿਤਸਰ ਦੇ ਡੀ ਸੀ ਨੂੰ ਕਹਿ ਦੇਣਾ ਕਿ ਤੁਹਾਡੇ ਜਿਹੜੇ ਬਾਰਡਰ ਦੇ ਪਿੰਡਾਂ ਦੀ ਕੀ ਕੀ ਲੋੜ ਹੈ ਉਹ ਲਿਖ ਕੇ ਭੇਜ ਦਿਓ। ਉਹ ਜਿੱਦਾਂ ਇਹ ਥੱਲੋਂ ਭੇਜ ਦਿੰਦੇ ਆ, ਉਹਦੇ ਹਿਸਾਬ ਨਾਲ ਫੰਡ ਜਿਹੜਾ ਉਹ ਰਿਲੀਜ਼ ਹੋ ਜਾਂਦਾ। ਪਰ ਹੁਣ ਨਹੀਂ ਹੋ ਰਿਹਾ, ਵੀਹ ਤੋਂ ਬਾਅਦ ਨਹੀਂ ਹੋਇਆ। ਨਹੀਂ ਨਹੀਂ ਕਰਨਾ ਚਾਹੀਦਾ, ਜਿਹਦੀ ਸਰਕਾਰ ਹੀ ਉਹਨੂੰ ਕਰਨਾ ਚਾਹੀਦਾ। ਹੁਣ ਵੀ ਕੇਂਦਰ ਸਰਕਾਰ ਕੋਲ ਮੋਦੀ ਨੂੰ ਤਾਂ ਹੀ ਚਿੱਠੀ ਲਿਖੀ ਆ ਕਿ ਭਈ ਹੋਰ ਕੋਈ ਮਦਦ ਨਹੀਂ ਕਰਨੀ, ਸਾਡੇ ਬਾਰਡਰ ਦੇ ਫੰਡ ਤੇ ਦੇ ਦਿਓ। ਜਿਹੜੇ ਬਾਰਡਰ ਦਾ ਸਾਡਾ ਜਿਹੜਾ ਬੁਨਿਆਦੀ ਢਾਂਚਾ ਉਹ ਤੇ ਅਸੀਂ ਮਜ਼ਬੂਤ ਕਰ ਦਈਏ। ਅਸੀਂ ਸਟੇਟ ਗਵਰਨਮੈਂਟ ਸਾਡੀ ਮਦਦ ਕਰ ਰਹੀ ਹੈ ਤੇ ਕੇਂਦਰ ਸਰਕਾਰ ਕਿਉਂ ਨਹੀਂ ਮਦਦ ਕਰਦੀ?
ਕੇਂਦਰ ਤੇ ਕਹਿੰਦੀ ਜੀ ਹੜ੍ਹ ਪੀੜਤਾਂ ਨੂੰ ਹੀ ਉਹਨਾਂ ਅਕਾਊਂਟ 'ਚ ਪੈਸੇ ਭੇਜੇ।
ਦੱਸੋ ਕਿੱਥੇ ਭੇਜੇ ਆ? ਖਲੋਤੇ ਜੇ ਕਿਸਾਨ, ਇਹਨਾਂ ਨੂੰ ਇਹਨਾਂ ਨੂੰ ਮਾਨ ਸਾਹਿਬ ਨੇ ਜਿਹੜਾ ਮੁਆਵਜ਼ਾ ਭੇਜਿਆ ਉਹ ਤੇ ਮਿਲ ਗਿਆ ਜੇ। ਸੈਂਟਰ ਦਾ ਜੇ ਕੋਈ ਪੈਸਾ ਮਿਲਿਆ ਤਾਂ ਪੁੱਛ ਲਓ ਇਹਨਾਂ ਨੂੰ, ਮਿਲਿਆ ਕੋਈ ਇੱਕ ਵੀ ਪੈਸਾ?
ਨਾ ਦਵੇ, ਖਾਲੀ ਦਵੇ, ਇੱਕ ਪੈਸਾ ਨਹੀਂ ਮਿਲਿਆ ਯਾਰ।
ਉਹ ਕਹਿੰਦੇ ਸੀ ਇਹਨਾਂ ਦੇ ਅਕਾਊਂਟ 'ਚ ਪਾਵਾਂਗੇ ਜਿਹੜਾ ਹੜ੍ਹ ਪੀੜਤਾਂ ਦੇ।
ਮੈਂ ਕਿਹਾ ਸਾਰੇ ਕਾਊਂਟਰਾਂ ਵਾਲੇ ਖਲੋਤੇ ਜੇ ਆ, ਕਿਸੇ ਦੀ ਤੀਹ ਕਿੱਲੇ ਖਰਾਬ ਹੋਈ ਜੇ, ਕਿਸੇ ਦੀ ਚਾਲੀ ਕਿੱਲੇ, ਕਿਸੇ ਦੇ ਪੰਜਾਹ ਕਿੱਲੇ ਖਰਾਬ ਹੋਏ ਜੇ, ਇੱਕ ਨਵਾਂ ਪੈਸਾ ਨਹੀਂ ਕੇਂਦਰ ਸਰਕਾਰ ਨੇ ਪਾਇਆ। ਇਸ ਕਰਕੇ ਉਹਨਾਂ ਨੂੰ ਮੰਗ ਕਰ ਰਿਹਾ ਕਿ ਬਈ ਇਹ ਫੰਡ ਸਾਰੇ ਦੇਸ਼ ਲਈ ਲਾਗੂ ਕਰ ਦਿਓ, ਸਾਡਾ ਫਾਇਦਾ ਹੋ ਜੂ ਨਾਲ। ਸਾਨੂੰ ਇਸ ਵੇਲੇ ਦੀ ਲੋੜ ਹੈ ਯਾਰ। ਇਹ ਇਹ ਹੀ ਪ੍ਰਧਾਨ ਮੰਤਰੀ ਕੋਲੋਂ ਮੰਗ ਕੀਤੀ।